ਉਹ ਥ੍ਰੀ ਵੀਲਰ ਇਹਨਾਂ ਨੇ ਲੱਦਿਆ ਤਾਂ ਹੀ ਖੜਨ ਲੱਗੇ ਸੀ ਤੇ ਸਾਰੇ ਲੋਕਾਂ ਨੇ ਡੱਕ ਲਿਆ ਵੀ ਜਾ ਨਹੀਂ ਦਿੱਤਾ।
ਪ੍ਰਭਾਕਰ ਸਾਹਿਬ ਸਾਹਮਣੇ ਆਇਓ।
ਸਾਡੇ ਰੋੜੇ ਖੜਨਾ ਇਹਨਾਂ ਨੇ, ਸਾਡੇ ਰੋੜੇ। ਉਹ ਵੇਖੋ,
ਪ੍ਰਭਾਕਰ ਜੀ ਸਾਹਮਣੇ ਆਇਓ।
ਥ੍ਰੀ ਵੀਲਰ ਮੰਗਵਾਇਆ ਸੀ ਇੱਥੋਂ ਦੀ ਮੈਨੇਜਮੈਂਟ ਨੇ ਵੀ ਜਿਹੜੀਆਂ ਮਰ ਗਈਆਂ ਨੇ ਉਹਨਾਂ ਨੂੰ ਚੁੱਕ ਕੇ ਦਬਦਾ ਭੇਜ ਦੇ ਵੀ ਰੋਲਾ ਰੱਪਾ ਨਾ ਪਵੇ। ਤੇ ਉਹ ਬੜੀ ਉਹ ਖਰੇ ਦੌੜ ਦੜ ਗਿਆ ਕਿਤੇ ਮੈਨੇਜਮੈਂਟ ਆਇਆ।
ਇਹ ਲਾਈਟ ਕਿੱਥੇ ਆ? ਲਾਈਟ ਜਗਾ ਹਾਂ, ਲੋੜ ਹੀ ਨਹੀਂ ਉਹਨਾਂ ਦੀ, ਚੱਲਦੀ ਆਪਣੀ ਬਾਅਦ ਚ ਕਵਾਂਗੇ।
ਹਾਂਜੀ ਹਾਂਜੀ ਹਾਂਜੀ।
ਨਾਲੇ
ਫੋਨ ਪਿੱਛੇ ਕਰੀ ਥੋੜਾ।
ਅ, ਗਊਸ਼ਾਲਾ ਦੇ ਵਿੱਚ ਹੁਣੇ ਹੁਣੇ ਹੀ ਜੋ ਸੂਚਨਾ ਮਿਲੀ ਸੀ ਕਿ ਇੱਥੇ ਲਗਭਗ ਤੇਰਾਂ ਗਊਆਂ ਜਿਹੜੀਆਂ ਉਹਨਾਂ ਦੀ ਜਿਹੜੀ ਆ ਉਹ ਉਹਨਾਂ ਨੇ ਉਹਦੀ ਉਹਨਾਂ ਦੀ ਡੈਥ ਹੋ ਗਈ ਆ, ਜਿਸ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਚੱਲਿਆ। ਇਹ ਸਸਪੈਕਟ ਇਹ ਕਿਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕੋਈ ਚਾਰਾ ਕੋਈ ਇਹੋ ਜਿਹਾ ਗਲਤ ਪੈ ਗਿਆ ਜਾਂ ਕੋਈ ਕੋਈ ਜ਼ਹਿਰੀਲੀ ਚੀਜ਼ ਉਹਨਾਂ ਨੇ ਨਿਗਲ ਲਈ ਆ, ਉਹ, ਅ, ਉਹਦੇ ਕਰਕੇ ਇਹਨਾਂ ਦੀ ਡੈਥ ਜਿਹੜੀ ਆ ਹੋਣ ਦਾ ਜਿਹੜਾ ਸ਼ੱਕ ਪਾਇਆ ਜਾਂਦਾ। ਸੋ ਅਸੀਂ ਇੱਥੇ ਅ, ਨਾਲ ਜਿਹੜੇ ਵੈਟਰਨਰੀ ਡਾਕਟਰ ਸਾਹਿਬਾਨ ਨੇ, ਉਹਨਾਂ ਦੀ ਟੀਮ ਹੈ, ਸਿਵਲ ਐਡਮਿਨਿਸਟ੍ਰੇਸ਼ਨ ਹੈ ਤੇ ਅਸੀਂ ਪੁਲਿਸ ਦੀ ਟੀਮ ਸਾਡੀ ਪਹੁੰਚੀ, ਡੀਐਸਪੀ ਸਾਹਿਬ ਨਾਲ ਪਹੁੰਚੇ। ਅਸੀਂ ਜਿਹੜਾ ਇਹਨਾਂ ਦਾ ਗਊਆਂ ਦਾ ਜਿਹੜਾ ਜੋ ਪੋਸਟਮਾਰਟਮ ਹੈ, ਉਹ ਪੋਸਟਮਾਰਟਮ ਜਿਹੜਾ ਮਾਰਨਿੰਗ ਕੱਲ੍ਹ ਪੋਸਟਮਾਰਟਮ ਕਰਵਾਵਾਂਗੇ। ਜਿਹੜਾ ਇਹਨਾਂ ਨੇ ਚਾਰਾ ਇੱਥੋਂ ਚਾਰਾ ਇਹਨਾਂ ਨੇ ਖਾਧਾ, ਉਸ ਚਾਰੇ ਦੀ ਅਸੀਂ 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 ਸੁੱਕੇ ਸੁੱਕਾ ਚਾਰਾ ਤੇ ਗਿੱਲਾ ਚਾਰਾ ਜਿਹੜਾ ਹਰਾ ਚਾਰਾ ਇਹਨਾਂ ਦੀ ਅਸੀਂ ਸੈਂਪਲ ਭਰਵਾ ਰਹੇ ਆ। ਸੋ ਇਹਦੇ ਇੱਥੇ ਸੀਸੀਟੀਵੀ ਕੈਮਰੇ ਜਿਹੜੇ ਉਹ ਚੈੱਕ ਕੀਤੇ ਜਾ ਰਹੇ। ਕਿਸੇ ਪ੍ਰਕਾਰ ਨਾਲ ਅ, ਜਿਹੜੀਆਂ ਬਾਕੀ ਗਊਆਂ ਨੇ ਉਹ ਜਿਹੜਾ ਚਾਰਾ ਉਹਨਾਂ ਨੂੰ ਖਾਣ ਤੋਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਜਾਵੇ। ਸੋ ਇਹ ਚੀਜ਼ ਜਿਹੜੀ ਸਾਰੀ ਜਦੋਂ ਮਾਰਨਿੰਗ ਰਿਪੋਰਟ ਆ ਜਾਏਗੀ, ਇਹਦੀ ਪੋਸਟਮਾਰਟਮ ਦੀ ਰਿਪੋਰਟ ਤੇ ਕੋਈ ਚਾਰੇ ਦੀ ਜਿਹੜੀ ਚੈੱਕ ਹੋ ਜਾਏਗਾ ਤਾਂ ਫਿਰ ਪਤਾ ਲੱਗੇਗਾ ਕਿ ਇਹਦੀ ਵਜ੍ਹਾ ਕੀ ਹੈਗੀ ਹੈ।
ਸਰ ਟੋਟਲ ਕਿੰਨ
ਸਰ, ਇੱਕ ਟੈਂਪੂ ਵੀ ਸੀਗਾ, ਅਹ, ਲੱਦ ਕੇ ਲੈ ਕੇ ਚੱਲੇ ਸੀ ਕਹਿੰਦੇ ਸਾਡੇ ਰੋਡ।
ਜੀ, ਇਹ ਸਾਰੀ ਚੀਜ਼ਾਂ ਅਸੀਂ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ।
ਸਰ ਟੋਟਲ ਕਿੰਨੀਆਂ ਗਾਈਆਂ ਮਰੀਆਂ ਇੱਥੇ?
ਇਹ ਤਕਰੀਬਨ ਤੇਰਾਂ ਗਾਵਾਂ ਜਿਹੜੀਆਂ ਉਹ ਡੈਥ ਹੋ ਗਈ।
ਸਰ, ਕਿਸੇ ਕਿਸੇ ਨੂੰ ਨਾਲ ਵੀ ਲੈ ਕੇ ਗਏ ਹੋ ਤੁਸੀਂ ਥਾਣੇ?
ਜੀ ਜੀ ਅਸੀਂ ਸਾਰੇ ਇਹਨਾਂ ਜਿਹੜੇ ਭਾਵੇਂ ਸੇਵਾਦਾਰ ਨੇ, ਕੁਛ ਨੇ, ਸਾਰਿਆਂ ਦੀ ਉਹ ਪੁੱਛਗਿੱਛ ਕਰ ਰਹੇ ਹਾਂ।
ਮੈਨੂੰ ਵੀ ਤੁਹਾਡੇ ਵਾਂਗੂ ਹੁਣੇ ਹੀ ਪਤਾ ਲੱਗਾ ਤੇ ਮੈਂ ਜਦੋਂ ਪਤਾ ਲੱਗਾ, ਮੈਂ ਉਸੇ ਟਾਈਮ ਇੱਥੇ ਆ ਗਿਆ ਔਰ ਡਾਕਟਰਾਂ ਦੀ ਵੀ ਟੀਮ ਲੱਗੀ ਹੋਈ ਹੈ, ਪੁਲਿਸ ਪ੍ਰਸ਼ਾਸਨ ਵੀ ਆ ਚੁੱਕਿਆ ਤੇ ਪ੍ਰੋਪਰਲੀ ਇਹਨੂੰ ਵੈਰੀਫਾਈ ਕਰਕੇ ਅ, ਜੋ ਵੀ ਅ, ਨਜ਼ਰ ਆਊਗਾ, ਜੇ ਤੇ ਕੋਈ ਕਿਸੇ ਨੇ ਗਲਤ ਅਨਸਰ ਨੇ ਕੋਈ ਗਲਤੀ ਕੀਤੀ ਹੈ ਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਪ੍ਰੋਪਰਲੀ ਜੋ ਉਹਦਾ ਟਾਂਗਾ ਹੋਊਗੀ ਜੀ।
ਇਹਦੇ ਬਾਰੇ ਨਾ ਟੈਂਪੋ ਵਾਲੇ ਨੂੰ ਪੁੱਛਿਆ ਗਿਆ ਸੀਗਾ ਕਿ ਤੈਨੂੰ ਕਿੰਨੇ ਸੱਦਿਆ, ਕਿਉਂ ਸੱਦਿਆ ਤੇ ਕਿੱਥੇ ਲੈ ਕੇ ਜਾਣਾ। ਉਹ ਕਹਿੰਦਾ ਸੀਗਾ ਮੈਨੂੰ ਇਸ ਬੰਦੇ ਨੇ ਸੱਦਿਆ, ਠੀਕ ਹੈ, ਤੇ ਪੰਜ ਗਣੀਆਂ ਲੈ ਕੇ ਜਾਣਾ।
ਹੂੰ
ਜਿਸ ਬੰਦੇ ਦਾ ਨਾਮ ਲਿਆ, ਜਦ ਉਹਦੇ ਨੂੰ ਪੁੱਛਿਆ ਗਿਆ, ਉਹ ਕਹਿੰਦਾ ਕਿ ਮੈਂ ਪਤਾ ਨਹੀਂ ਕਿੱਥੇ ਲੈ ਕੇ ਜਾਣੀ। ਕੀ ਸਮਝਦੇ ਹੋ, ਪਲੈਨਿੰਗ?
ਨਹੀਂ, ਦੋ ਦੋ ਚੀਜ਼ਾਂ ਨੇ ਬ੍ਰਦਰ। ਵੇਖੋ, ਜਿਹੜੀ ਵੀ ਗੱਲ ਹੈ ਨਾ, ਉਹ ਸਾਕਸ਼ਾਤ ਟੈਂਪੂ ਵੀ ਇੱਥੇ ਹੀ ਆ, ਠੀਕ ਹੈ। ਜਿਹੜੀ ਵੀ ਜਿਹੜਾ ਵੀ ਕਸੂਰਵਾਰ ਆ, ਜੋ ਵੀ ਆ, ਬਖਸ਼ਿਆ ਨਹੀਂ ਜਾਊਗਾ। ਬਸ ਗੱਲ ਇਹ ਆ, ਇਹ ਪੁਲਿਸ ਪ੍ਰਸ਼ਾਸਨ ਵੀ ਇੱਥੇ ਆ, ਠੀਕ ਹੈ। ਡਾਕਟਰਾਂ ਦੀ ਟੀਮ ਜਿਹੜੀ ਬਚਾਉਣ ਵਾਲੇ, ਉਹ ਬਚਾਉਣ ਵਾਲਿਆਂ ਤੇ ਲੱਗੀ ਆ, ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਤੇ ਕਰ ਰਿਹਾ, ਠੀਕ ਹੈ। ਕੈਮਰੇ ਲੱਗੇ ਹੋਏ ਨੇ, ਇਹਨਾਂ ਕੈਮਰਿਆਂ ਦੇ ਅਕੋਰਡਿੰਗ ਸਾਰਾ ਚੈੱਕ ਕਰਦੇ ਆ ਵੀ ਜੋ ਵੀ ਹੋਇਆ ਉੱਥੋਂ ਕਲੀਅਰਲੀ ਆ ਵੀ ਜਿਹੜਾ ਵੀ ਜੇ ਤੇ ਕੋਈ ਦੋਸ਼ੀ ਪਾਇਆ ਜਾਂਦਾ, ਹਰ ਹਾਲਤ 'ਚ ਬਖਸ਼ਿਆ ਨਹੀਂ ਜਾਊਗਾ।